Hello students, welcome to J T Education. ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਅਪ੍ਰੈਲ ਤੋਂ ਲੈ ਕੇ ਦਸ ਅਪ੍ਰੈਲ ਤੱਕ ਦੇ ਕਰੰਟ ਅਫੇਅਰਸ ਦੇ M C Q discuss ਕਰਾਂਗੇ। ਪਹਿਲਾ ਕੁਐਸਚਨ ਹੈ ਜੀ, Who won the twenty twenty-five Abel Prize for Mathematics for his contributions to algebraic analysis and representation theory? ਦੋ ਹਜ਼ਾਰ ਪੱਚੀ ਦਾ ਐਬੇਲ ਪ੍ਰਾਈਜ਼ ਪੁੱਛਿਆ ਜੀ, ਕਿਹਨੂੰ ਮਿਲਿਆ ਆ? ਇਹ ਜਿਹੜਾ ਪ੍ਰਾਈਜ਼ ਹੈ ਜੀ, ਮੈਥ ਦੇ ਖੇਤਰ ਦੇ ਵਿੱਚ ਦਿੱਤਾ ਜਾਣ ਵਾਲਾ ਸਭ ਤੋਂ ਵੱਡਾ ਪ੍ਰਾਈਜ਼ ਹੈ। ਇਹ ਨਾਰਵੇ ਦੀ ਗਵਰਨਮੈਂਟ ਦੁਆਰਾ ਦਿੱਤਾ ਜਾਂਦਾ ਆ। ਇਸ ਵਾਰ ਇਹ ਜਾਪਾਨ ਦੇ ਜਿਹੜੇ ਮੈਥਮੈਟੀਸ਼ੀਅਨਸ ਨੇ, ਉਹਨਾਂ ਨੂੰ ਮਿਲਿਆ ਆ, ਜਿਨ੍ਹਾਂ ਦਾ ਨਾਮ ਹੈ ਮਸਾਕੀ ਕਾਸ਼ੀਵਾਰਾ। ਇਹ ਆਪਸ਼ਨ ਇਹਦੀ ਸਹੀ ਹੈ। ਨੈਕਸਟ ਕੁਐਸਚਨ ਹੈ ਜੀ, What is the name of the three service integrated multi-domain warfare exercise conducted by the Indian Army in Arunachal Pradesh, March twenty twenty-five? ਜਿਹੜੀ ਥ੍ਰੀ ਸਰਵਿਸ ਹੋਈ ਹੈ ਜੀ, ਇਹਦਾ ਨਾਮ ਹੈਗਾ ਪ੍ਰਚੰਡ ਪ੍ਰਹਾਰ। ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪੱਚੀ ਤੋਂ ਲੈ ਕੇ ਸਤਾਈ ਮਾਰਚ ਦੇ ਵਿੱਚ ਚੱਲੀ ਹੈ। ਥ੍ਰੀ ਸਰਵਿਸ ਦੀ ਮਤਲਬ ਹੈ ਜੀ ਇਹਦੇ ਵਿੱਚੋਂ ਕਿ ਇਹਦੇ ਵਿੱਚ ਇੰਡੀਅਨ ਆਰਮੀ, ਨੇਵੀ ਤੇ ਏਅਰ ਫੋਰਸ ਤਿੰਨਾਂ ਨੇ ਹਿੱਸਾ ਲਿਆ। ਨੈਕਸਟ ਕੁਐਸਚਨ ਹੈ ਜੀ, Which traditional craft from Ahmedabad received the geographical indication tag in twenty twenty-five? G I tag ਪੁੱਛਿਆ ਗਿਆ ਜੀ, ਕਿਹਨੂੰ ਮਿਲਿਆ ਅਹਿਮਦਾਬਾਦ ਦੇ ਵਿੱਚ? ਅਹਿਮਦਾਬਾਦ ਦੇ ਵਿੱਚ G I tag ਹੈ ਜੀ ਸੌਦਾਗਰੀ ਬਲੌਕ ਪ੍ਰਿੰਟਸ ਨੂੰ ਮਿਲਿਆ ਆ। ਇਹ ਲਗਭਗ ਤਿੰਨ ਸੌ ਸਾਲ ਪੁਰਾਣੀ ਆਰਟ ਹੈ ਜੀ, ਜਿਹੜੀ ਕਿ ਕੱਪੜੇ ਉੱਤੇ ਪ੍ਰਿੰਟ ਕੀਤਾ ਜਾਂਦਾ ਲੱਕੜੀ ਦੇ ਬਲੌਕਸ ਦੁਆਰਾ। ਹੁਣ ਇਸ ਟਾਈਮ ਗੁਜਰਾਤ ਕੋਲ ਜੀ ਟੋਟਲ ਅਠਾਈ G I tag ਹੋ ਚੁੱਕੇ ਨੇ ਤੇ ਸਭ ਤੋਂ ਵੱਧ ਯੂਪੀ ਕੋਲ G I tag ਨੇ ਜੀ ਅਠੱਤਰ। ਨੈਕਸਟ ਕੁਐਸਚਨ ਹੈ ਜੀ, According to the Hurun Global Rich List twenty twenty-five, which city has overtaken Mumbai as Asia's billionaire capital? Mumbai ਜੀ ਦੋ ਹਜ਼ਾਰ ਚੌਵੀ ਦੇ ਵਿੱਚ ਬਿਲੀਨੀਅਰ ਕੈਪੀਟਲ ਸੀ ਏਸ਼ੀਆ ਦੀ, ਹੁਣ ਇਹਨੂੰ ਸਰਪਾਸ ਕਰ ਦਿੱਤਾ ਜੀ ਸ਼ੰਘਾਈ ਨੇ, ਜਿਹੜਾ ਕਿ ਚਾਈਨਾ ਦਾ ਸ਼ਹਿਰ ਹੈ। ਇਸ ਟਾਈਮ ਜੀ ਮੁੰਬਈ ਦੇ ਵਿੱਚ ਟੋਟਲ ਨੱਬੇ ਬਿਲੀਨੀਅਰਸ ਨੇ, ਜਦਕਿ ਸ਼ੰਘਾਈ ਦੇ ਵਿੱਚ ਨੇ ਬਾਨਵੇਂ। ਨੈਕਸਟ ਕੁਐਸਚਨ ਹੈ ਜੀ, Which wildlife sanctuary in Punjab is set to become the state's first leopard safari? ਇਹਦਾ ਸਹੀ ਆਪਸ਼ਨ ਹੈ ਜੀ ਝੱਜਰ ਬਿਛੋਲੀ ਹੈ, ਜਿਹਨੂੰ ਲਿਓਪਰਡ ਸਫਾਰੀ ਵਜੋਂ ਬਣਾਇਆ ਜਾਊਗਾ। ਇਹ ਰੂਪਨਗਰ ਜ਼ਿਲ੍ਹੇ ਦੇ ਵਿੱਚ ਪੈਂਦੀ ਆ। ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਨਵਾਂ ਬਜਟ ਆਇਆ ਜੀ, ਉਹਦੇ ਵਿੱਚ ਬਦਲਦਾ ਪੰਜਾਬ ਦੇ ਤਹਿਤ ਇਹ ਵਾਲਾ ਫੈਸਲਾ ਲਿਆ ਗਿਆ। ਨੈਕਸਟ ਕੁਐਸਚਨ ਹੈ ਜੀ, What is the theme for twenty twenty-five International Yoga Day announced by P M Narendra Modi? ਪਹਿਲੀ ਗੱਲ ਹੈ ਜੀ, ਜਿਹੜਾ ਇੰਟਰਨੈਸ਼ਨਲ ਯੋਗਾ ਡੇ ਹੈ, ਇੱਕੀ ਜੂਨ ਨੂੰ ਮਨਾਇਆ ਜਾਂਦਾ ਆ। ਇੱਕੀ ਜੂਨ ਨੂੰ ਮਨਾਇਆ ਜਾਂਦਾ ਹੈ ਤੇ ਦੋ ਹਜ਼ਾਰ ਚੌਦਾਂ ਤੋਂ ਯੂਐਨ ਦੁਆਰਾ ਇਹ ਜਿਹੜਾ ਯੋਗਾ ਦਿਵਸ ਮਨਾਇਆ ਜਾਂਦਾ ਹੈ। ਤਾਂ ਕਰਕੇ ਜਿਹੜਾ ਹੁਣ ਇੱਕੀ ਜੂਨ ਤੋਂ ਪੂਰੇ ਸੌ ਸੌ ਦਿਨ ਪਹਿਲਾਂ ਪੀਐਮ ਮੋਦੀ ਨੇ ਮਨ ਕੀ ਬਾਤ ਦੇ ਵਿੱਚ ਜੀ ਇਹਦੀ ਜਿਹੜੀ ਦੋ ਹਜ਼ਾਰ ਪੱਚੀ ਦੀ ਥੀਮ ਉਹ ਅਨਾਉਂਸ ਕੀਤੀ ਆ, ਜਿਹੜੀ ਕਿ ਹੈਗੀ ਹੈ Yoga for One Earth One Health. Next question ਹੈ ਜੀ, The Sarhul festival celebrated in Jharkhand honors which tree as the adobe of Sarna Maa? ਜਿਹੜਾ ਸਰਹੂਲ ਫੈਸਟੀਵਲ ਹੈ ਜੀ, ਸਰਹੂਲ ਫੈਸਟੀਵਲ ਹੈ, ਇਹ ਆਦੀਵਾਸੀ ਕਮਿਊਨਿਟੀ ਦੁਆਰਾ ਮਨਾਇਆ ਜਾਂਦਾ ਹੈ। ਇਹਦੇ ਵਿੱਚ ਜੀ ਸਾਲ ਟਰੀ ਦੀ ਪੂਜਾ ਕਰਦੇ ਨੇ ਆਪਣੀ ਮਾਤਾ ਦੇ ਵਜੋਂ, ਸਰਨਾ ਮਾਂ ਵਜੋਂ। ਨੈਕਸਟ ਹੈ ਜੀ, Which lake in Nainital is facing critically low water levels, raising concerns about Water scarcity? ਇਹਦਾ ਸਹੀ ਆਨਸਰ ਹੈਗਾ ਜੀ ਨੈਨੀ ਲੇਕ ਹੈ। ਨੈਨੀ ਲੇਕ ਦੇ ਵਿੱਚ ਜੀ ਤਾਂ ਨਿਊਜ਼ ਦੇ ਵਿੱਚ ਆਈ ਸੀ, ਨੈਨੀਤਾਲ ਦੀ ਇਹ ਲੇਕ ਹੈ ਤੇ ਇਹਦੇ ਵਿੱਚ ਪੰਜ ਸਾਲਾਂ ਦੇ ਵਿੱਚ ਸਭ ਤੋਂ ਘੱਟ ਪਾਣੀ ਰਿਹਾ ਸੀ, ਜਿਹੜਾ ਕਿ ਲਗਭਗ ਚਾਰ ਪੁਆਇੰਟ ਸੱਤ ਫਿਟ ਰਹਿ ਚੁੱਕਿਆ ਸੀ। ਨੈਕਸਟ ਕੁਐਸਚਨ ਹੈ ਜੀ, ninth question, renowned historian Maina Swami is set to receive which prestigious award from the Andhra Pradesh government in twenty twenty-five? Andhra Pradesh ਦੀ ਸਰਕਾਰ ਦੁਆਰਾ ਜੀ ਇੱਕ ਪ੍ਰਾਈਜ਼ ਦਿੱਤਾ ਜਾਂਦਾ ਹੈ ਕਿ ਜਿਹੜਾ ਕਿ ਉਹਨਾਂ ਦੇ ਫੈਸਟੀਵਲ ਦੇ ਨਾਲ ਸੰਬੰਧਿਤ ਹੈ, ਜਿਹੜਾ ਕਿ ਹੈਗਾ ਉਗਾਦੀ ਅਵਾਰਡ। ਇਸ ਵਾਰ ਮਿਲਿਆ ਜੀ ਹਿਸਟੋਰੀਅਨ ਨੇ ਮੈਨਾ ਸਵਾਮੀ ਨੂੰ ਆਪਣੀ ਹਿਸਟਰੀ ਦੇ ਫੀਲਡ ਦੇ ਵਿੱਚ ਤੇ ਸੋਸ਼ਲ ਸਰਵਿਸਿਜ਼ ਦੇ ਲਈ। ਨੈਕਸਟ ਕੁਐਸਚਨ ਹੈ ਜੀ, What is the title of Sanjeev Chopra's book on India's second Prime Minister Lal Bahadur Shastri? Sanjeev Chopra ਨੇ ਜਿਹੜੀ ਬੁੱਕ ਲਿਖੀ ਹੈ ਜੀ, ਉਹਦਾ ਨਾਮ ਹੈਗਾ ਆ The Great Conciliator। ਇਹ ਬੁੱਕ ਦੇ ਵਿੱਚ ਉਹਨਾਂ ਨੇ ਜਿਹੜੇ ਸੈਕੰਡ ਪ੍ਰਾਈਮ ਮਿਨਿਸਟਰ ਹੋਏ ਨੇ ਲਾਲ ਬਹਾਦਰ ਸ਼ਾਸਤਰੀ, ਉਹਨਾਂ ਦੇ ਜੀਵਨ ਬਾਰੇ ਦੱਸਿਆ। ਨੈਕਸਟ ਕੁਐਸਚਨ ਹੈ ਜੀ, Who won the Miami Open twenty twenty-five women's single title by defeating Jessica Pegula in straight sets? ਜਿਹੜਾ ਦੋ ਹਜ਼ਾਰ ਪੱਚੀ ਦਾ ਮਿਆਮੀ ਓਪਨ ਹੋਇਆ ਜੀ, ਇਹ ਜਿੱਤਿਆ ਜੀ ਅਰੀਨਾ ਸਬਲੈਂਕਾ ਨੇ, ਜਿਹੜੇ ਕਿ ਬੇਲਾਰੂਸ ਤੋਂ ਨੇ। ਨੈਕਸਟ ਕੁਐਸਚਨ ਹੈ ਜੀ, What is the name of the SpaceX mission that marked the first human space flight to orbit from pole to pole in March twenty twenty-five? ਇਹਦਾ ਸਹੀ ਆਨਸਰ ਹੈ ਜੀ ਫਰੇਮ ਟੂ ਤੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਰਾਕਟ ਯੂਜ਼ ਕੀਤਾ ਜੀ, ਉਹ ਹੈਗਾ ਫਾਲਕਨ ਨੌਂ। ਨੈਕਸਟ ਕੁਐਸਚਨ ਹੈ ਜੀ, Utkal Divas, Odisha Day, is celebrated annually on which date to commemorate Odisha's formation as separate state? ਜਿਹੜਾ ਓਡੀਸ਼ਾ ਦਿਵਸ ਹੈ ਜੀ, ਉਹ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਇਹਨੂੰ ਓਡੀਸ਼ਾ ਦਿਵਸ ਜਾਂ ਕਹਿ ਦਿੰਦੇ ਆ ਕਿ ਉਤਕਲ ਦਿਵਸ ਵੀ ਕਿਹਾ ਜਾਂਦਾ ਹੈ। ਇੱਕ ਅਪ੍ਰੈਲ ਉੱਨੀ ਸੌ ਛੱਤੀ ਨੂੰ ਜੀ ਉੜੀਸਾ ਬਿਹਾਰ ਨਾਲੋਂ ਅਲੱਗ ਹੋ ਕੇ ਅਲੱਗ ਤੋਂ ਸਟੇਟ ਬਣਿਆ ਸੀ, ਉਹਦੀ ਯਾਦ 'ਚ ਮਨਾਇਆ ਜਾਂਦਾ ਹੈ। What is the theme for World Autism Awareness Day observed by United Nations? ਪਹਿਲੀ ਗੱਲ ਤਾਂ ਜੀ ਜਿਹੜਾ Autism Awareness Day ਹੈ, ਇਹ ਜਿਹੜਾ ਦਿਨ ਮਨਾਇਆ ਜਾਂਦਾ ਹੈ, ਦੋ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਤੇ ਯੂਨਾਈਟਿਡ ਨੇਸ਼ਨਸ ਦੁਆਰਾ ਮਨਾਇਆ ਜਾਂਦਾ ਹੈ। ਜਿਹੜੀ ਇਸ ਵਾਰ ਇਸ ਦੀ ਥੀਮ ਸੀ ਜੀ, ਉਹ ਥੀਮ ਹੈ B option, Advancing Neurodiversity and the U N Sustainable। Next question ਹੈ ਜੀ, on which date is International Fact Checking Day observed? Fact Checking Day ਹੈ ਜੀ, ਉਹ ਮਨਾਇਆ ਜਾਂਦਾ ਹੈ ਦੋ ਅਪ੍ਰੈਲ ਨੂੰ। ਬੀ ਆਪਸ਼ਨ ਸਹੀ ਹੈ। ਉਸ ਤੋਂ ਨੈਕਸਟ ਹੈ ਜੀ, when was the Reserve Bank of India established? R B I bank ਬਾਰੇ ਪੁੱਛਿਆ ਗਿਆ ਜੀ ਕਿ ਕਦੋਂ ਬਣਿਆ ਸੀ। ਆਰਬੀਆਈ ਬੈਂਕ ਭਾਰਤ ਦਾ ਸਭ ਤੋਂ ਵੱਡਾ ਬੈਂਕ ਹੈ, ਇਹਨੂੰ ਬੈਂਕ ਆਫ ਬੈਂਕਸ ਵੀ ਕਿਹਾ ਜਾਂਦਾ ਹੈ। ਇਹ ਬਣਿਆ ਸੀ ਜੀ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਆਰਬੀਆਈ ਐਕਟ ਉੱਨੀ ਸੌ ਚੌਂਤੀ ਦੇ ਤਹਿਤ ਤੇ ਹਿਲਟਨ ਯੰਗ ਕਮਿਸ਼ਨ ਹੈ ਜੀ ਜਿਹਦੀ ਸਲਾਹ ਤੇ ਇਹ ਬਣਿਆ ਸੀ। ਨੈਕਸਟ ਕੁਐਸਚਨ ਹੈ ਜੀ, who was who won the Japanese Grand Prix in twenty twenty-five? Japanese Grand Prix ਹੈ ਜੀ, ਇਸ ਵਾਰ ਜਿੱਤੀ ਹੈ ਮੈਕਸ ਵਰਸਟੈਪਨ ਨੇ, ਜਿਹੜੇ ਕਿ ਦੋ ਹਜ਼ਾਰ ਚੌਵੀ ਦੇ ਵਿਨਰ ਸੀ, ਬਟ ਹਜੇ ਤੱਕ ਇਹਨਾਂ ਦੀ ਇੱਕੋ ਵਿਨਿੰਗ ਹੋਈ ਹੈ ਦੋ ਹਜ਼ਾਰ ਪੱਚੀ ਦੇ ਵਿੱਚ। ਨੈਕਸਟ ਹੈ ਜੀ, who Became the first Indian cricketer to score thirteen thousand runs in T twenty cricket? ਇਹ ਰਿਕਾਰਡ ਬਣਾਇਆ ਜੀ ਵਿਰਾਟ ਕੋਹਲੀ ਨੇ, ਬੀ ਆਪਸ਼ਨ ਸਹੀ ਹੈ। What is the significance of Mahavir Jayanti celebrated on April tenth, twenty twenty-five? ਜਿਹੜੀ ਮਹਾਵੀਰ ਜਯੰਤੀ ਹੈ ਜੀ, ਜਿਹੜੀ ਦਸ ਅਪ੍ਰੈਲ ਨੂੰ ਮਨਾਈ ਗਈ ਹੈ, ਕਿਉਂ ਮਨਾਈ ਗਈ ਹੈ ਜੀ? ਇਸ ਦਿਨ ਮਹਾਵੀਰ ਜੀ ਦਾ ਜਨਮ ਹੁੰਦਾ ਹੈ, ਜਿਹੜੇ ਕਿ ਜੈਨ ਧਰਮ ਦੇ ਨਾਲ ਸੰਬੰਧਿਤ ਨੇ, ਚੌਵੀਵੇਂ ਤੀਰਥੰਕਰ ਹੋਏ ਨੇ। ਇਸ ਵਾਰ ਉਹਨਾਂ ਦਾ ਜੀ ਦੋ ਹਜ਼ਾਰ ਛੇ ਸੌ ਤੇਈਵਾਂ ਬਰਥ ਸੀ। ਨੈਕਸਟ ਕੁਐਸਚਨ ਹੈ ਜੀ, What was Ram Sahai Pandey's contribution to Indian culture? ਜਿਹੜੇ ਰਾਮ ਸਹਾਇ ਪਾਂਡੇ ਨੇ ਜੀ, ਇਹ ਤਾਂ ਨਿਊਜ਼ ਆਏ ਸੀ, ਇਹਨਾਂ ਦੀ ਰੀਸੈਂਟਲੀ ਡੈਥ ਹੋਈ ਸੀ ਤੇ ਇਹਨਾਂ ਨੇ ਕੀ ਕੀਤਾ ਸੀ? ਇਹ ਜੀ ਬੀ ਆਪਸ਼ਨ ਸਹੀ ਹੈ ਕਿ he revitalized the promote Rai folk dance. Rai folk dance ਆ ਜੀ ਜਿਹੜਾ ਮੱਧ ਪ੍ਰਦੇਸ਼ ਦੇ ਬੁੰਦੇਲਖੰਡ ਇਲਾਕੇ ਦੇ ਨਾਲ ਫੇਮਸ ਡਾਂਸ ਹੈ ਰਾਏ ਡਾਂਸ, ਇਹਨੂੰ ਵਿਸ਼ਵ ਪ੍ਰਸਿੱਧ ਬਣਾਇਆ ਇਹਨਾਂ ਨੇ। ਨੈਕਸਟ ਕੁਐਸਚਨ ਹੈ ਜੀ, How many child adoption were recorded in India during financial year twenty twenty-four twenty twenty-five? ਇਹਦੀ ਸਹੀ ਆਪਸ਼ਨ ਹੈਗੀ ਜੀ ਪੰਤਾਲੀ ਪੰਦਰਾਂ। ਪੰਤਾਲੀ ਪੰਦਰਾਂ ਅਡਾਪਸ਼ਨਸ ਹੋਈਆਂ ਨੇ ਜੀ, ਬੱਚਿਆਂ ਨੂੰ ਗੋਦ ਲਿਆ ਗਿਆ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ, ਜਿਹੜੀਆਂ ਕਿ ਪਿਛਲੇ ਬਾਰਾਂ ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਸੀ ਤੇ ਇਹਦੇ ਵਿੱਚੋਂ ਇਕਤਾਲੀ ਇਕਤਾਲੀ ਪਚਵੰਜਾ ਨੰਬਰ ਜਿਹੜੀ ਗਿਣਤੀ ਹੈ ਜੀ, ਉਹ ਸਿਰਫ ਡੋਮੈਸਟਿਕ ਅਡਾਪਸ਼ਨਸ ਦੀ ਸੀ। ਨੈਕਸਟ ਕੁਐਸਚਨ ਹੈ ਜੀ, Who became the first African woman to appointed Secretary General of the Commonwealth? Commonwealth ਦੇ ਵਿੱਚ ਜੀ ਜਿਹੜੀ ਸੈਕਟਰੀ ਜਨਰਲ ਬਣੇ ਨੇ, ਪਹਿਲੀ ਵਾਰ ਕੋਈ ਅਫਰੀਕਨ ਲੇਡੀ ਬਣੀ ਆ, ਉਹ ਬਣੀ ਹੈ ਜੀ ਬੀ ਆਪਸ਼ਨ, ਸ਼ਰਲੇ ਵੋਚਵੇ। ਨੈਕਸਟ ਕੁਐਸਚਨ ਹੈ ਜੀ, Where was the Commonwealth Heads of Government Meeting twenty twenty-four held? ਇਹਦੀ ਸਹੀ ਆਪਸ਼ਨ ਹੈ ਜੀ ਐਪੀਆ ਸਮੋਆ ਦੇ ਵਿੱਚ ਇਹਦੀ ਮੀਟਿੰਗ ਹੋਈ ਸੀ ਜੀ ਸੱਤਵੇਂ ਨੰਬਰ ਵਾਲੀ, ਜਿਹਦੇ ਵਿੱਚ ਪਹਿਲੀ ਅਫਰੀਕਨ ਲੇਡੀ ਵੀ ਬਣੇ ਨੇ ਇਹਨਾਂ ਦੇ ਸੈਕਟਰੀ ਜਨਰਲ, ਜਿਨ੍ਹਾਂ ਦਾ ਨਾਮ ਸ਼ਰਲੇ ਵਾਚਵੇ ਆ। ਤੇ ਜਿਹੜੀ ਇਹ ਕੰਟਰੀ ਹੈ ਐਪੀਆ ਸਮੋਆ, ਇਹਦੇ ਵਿੱਚ ਮੀਟਿੰਗ ਹੋਈ ਸੀ ਜੀ, ਇਹ ਸਾਊਥ ਪੈਸੀਫਿਕ ਆਈਲੈਂਡ ਕੰਟਰੀ ਹੈ। ਨੈਕਸਟ ਕੁਐਸਚਨ ਹੈ ਜੀ, Who has been appointed to the I M F Advisory Council on Entrepreneurship and Growth from India? I M F the full form ਹੈਗੀ ਹੈ ਜੀ ਇੰਟਰਨੈਸ਼ਨਲ ਮੋਨਿਟਰੀ ਫੰਡ। ਇਹਦੇ ਵਿੱਚ ਕਿਹੜੇ ਇੰਡੀਅਨ ਨੇ ਜੀ ਜਿਹੜੇ ਕਿ ਚੁਣੇ ਗਏ ਨੇ ਐਡਵਾਈਜ਼ਰੀ ਕੌਂਸਲ ਦੇ ਵਿੱਚ? ਉਹ ਹੈਗੇ ਨੇ ਜੀ ਐਨ ਚੰਦਰਸ਼ੇਖਰਨ। I M F ਦਾ ਹੈੱਡਕੁਆਟਰ ਹੈਗਾ ਜੀ ਵਾਸ਼ਿੰਗਟਨ ਡੀਸੀ, ਯੂ ਐਸ ਏ ਦੇ ਵਿੱਚ ਤੇ ਇਹਨਾਂ ਦੇ ਐਮਡੀ ਹੈਗੇ ਐਮਡੀ ਹੈਗੇ ਨੇ ਕ੍ਰਿਸਟੀਨਾ ਜੋਰਜੀਵਾ। ਨੈਕਸਟ ਕੁਐਸਚਨ ਹੈ ਜੀ twenty-fifth, Which award was conferred upon the Dalai Lama for peace and sustainability in twenty twenty-five? Dalai Lama ਨੂੰ ਜੀ ਦਿੱਤਾ ਗਿਆ ਗੋਲਡ ਮਰਕਰੀ ਅਵਾਰਡ, ਜਿਹੜਾ ਕਿ ਪੀਸ ਤੇ ਸਸਟੇਨੇਬਿਲਿਟੀ ਲਈ ਦਿੱਤਾ ਜਾਂਦਾ ਆ। ਇਹ ਉਹਨਾਂ ਨੂੰ ਉਹਨਾਂ ਦੇ ਰੈਜ਼ੀਡੈਂਸ ਦੇ ਵਿੱਚ ਹੀ ਦਿੱਤਾ ਗਿਆ, ਧਰਮਸ਼ਾਲਾ, ਹਿਮਾਚਲ ਪ੍ਰਦੇਸ਼ ਦੇ ਵਿੱਚ। ਤੇ ਜਿਹੜਾ ਦਲਾਈ ਲਾਮਾ ਦਾ ਓਰੀਜਨਲ ਨੇਮ ਹੈਗਾ ਜੀ ਲਾਮੋ ਥੋਂਡਪ ਹੈ ਤੇ ਇਹਨਾਂ ਨੂੰ ਜਾਣਿਆ ਜਾਂਦਾ ਹੈ ਜੀ ਤੇਨਜਿੰਗ ਗਿਆਤਸੋ ਦੇ ਨਾਮ ਤੇ।
ਨੈਕਸਟ ਕੁਐਸਚਨ ਹੈ ਜੀ twenty-six, What was the total value of India's defense export in financial year twenty twenty-five ਤੇ twenty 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 twenty-four twenty twenty-five? ਇਹਦਾ ਸਹੀ ਆਨਸਰ ਹੈਗਾ ਜੀ ਤੇਈ ਹਜ਼ਾਰ ਛੇ ਸੌ ਬਾਈ ਕਰੋੜ ਦਾ ਜਿਹੜਾ ਡਿਫੈਂਸ ਐਕਸਪੋਰਟ ਇੰਡੀਆ ਨੇ ਕੀਤਾ ਆ। ਪਿਛਲੀ ਵਾਰ ਨਾਲੋਂ ਜੀ ਇਹਦੇ ਵਿੱਚ ਵਾਧਾ ਹੋਇਆ ਬਾਰਾਂ ਪੁਆਇੰਟ ਜ਼ੀਰੋ ਚਾਰ ਪਰਸੈਂਟ ਦਾ। ਨੈਕਸਟ ਕੁਐਸਚਨ ਹੈ ਜੀ, Which ship is being used in Navika Sagar Parikrama second by the Indian Navy? ਇਹਦੇ ਵਿੱਚ ਜੀ ਕੀਤਾ ਗਿਆ ਸ਼ਿਪ ਜਿਹੜਾ ਯੂਜ਼ ਕੀਤਾ, ਇੰਡੀਅਨ ਨੇਵਲ ਸ਼ਿਪ ਵਹੀਕਲ ਕੀਤਾ ਹੈ ਜੀ ਤਰਨੀ। ਇਹ ਜਿਹੜੀ ਇੰਡੀਅਨ ਨੇਵੀ ਦੀ ਵੂਮਨ ਆਫੀਸਰਸ ਨੇ ਜੀ, ਉਹਨਾਂ ਦੁਆਰਾ ਸਾਂਭਿਆ ਜਾਂਦਾ ਆ, ਠੀਕ ਹੈ। ਇਹ ਤਾਂ ਨਿਊਜ਼ ਦੇ ਵਿੱਚ ਆਇਆ ਸੀ ਕਿਉਂਕਿ ਜੀ ਸਾਊਥ ਅਫਰੀਕਾ ਦੇ ਕੇਪ ਟਾਊਨ ਦੇ ਵਿੱਚ ਪਹੁੰਚਿਆ ਸੀ। ਨੈਕਸਟ ਕੁਐਸਚਨ ਹੈ ਜੀ twenty-eight, Where is the Indian Army's Commanders Conference twenty twenty-five being held? ਇਹ ਜਿਹੜੀ ਹੋਈ ਸੀ ਜੀ, ਮੀਟਿੰਗ ਹੋਈ ਸੀ ਆਰਮੀ ਕਮਾਂਡਰਸ ਦੀ, ਇਹ ਹੋਈ ਹੈ ਜੀ ਨਵੀਂ ਦਿੱਲੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, Which Indian hockey player announced her retirement in April twenty twenty-four after three hundred twenty international appearance? ਇਹ ਜੀ ਰਿਟਾਇਰਮੈਂਟ ਲਈ ਹੈ ਜਿਹੜੀ, ਇਹ ਲਈ ਹੈ ਜੀ ਵੰਦਨਾ ਕਟਾਰੀਆ ਨੇ। ਬੱਤੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਰਿਟਾਇਰਮੈਂਟ ਲਈ ਹੈ ਤੇ ਜਿਨ੍ਹਾਂ ਦਾ ਕਰੀਅਰ ਹੈ ਜਿਹੜਾ ਲਗਭਗ ਪੰਦਰਾਂ ਸਾਲ ਦਾ। ਨੈਕਸਟ ਹੈ ਜੀ, Which two Tamil Nadu product recently received geographical indication tags in twenty twenty-five? Tamil Nadu ਨੂੰ ਵੀ ਜੀ ਦੋ ਚੀਜ਼ਾਂ ਦੇ ਲਈ ਕੀ ਮਿਲਿਆ ਹੈ? G I tag ਮਿਲਿਆ ਆ। ਇਹਦੀ ਸਹੀ ਆਪਸ਼ਨ ਬਣਦੀ ਹੈ ਜੀ B option, Kumbakonam betel leaf and Thovalai flower garland. ਇਸ ਟਾਈਮ ਜੀ ਤਾਮਿਲਨਾਡੂ ਕੋਲ ਟੋਟਲ ਬਾਸਠ G I tag ਨੇ ਤੇ ਇੰਡੀਆ ਦੇ ਵਿੱਚ ਦੂਸਰੇ ਨੰਬਰ ਤੇ ਹੈ G I tag ਤੋਂ। ਨੈਕਸਟ ਹੈ ਜੀ, Who has been appointed as the new president of Asian Cricket Council? ਜਿਹੜੀ ਏਸ਼ੀਅਨ ਕ੍ਰਿਕਟ ਕਾਉਂਸਲ ਹੈ ਜੀ, ਉਹਦੇ ਜਿਹੜੇ ਨਵੇਂ ਪ੍ਰੈਜ਼ੀਡੈਂਟ ਬਣੇ ਨੇ, ਉਹਨਾਂ ਦਾ ਨਾਮ ਹੈ ਮੋਹਸਿਨ ਨਕਵੀ। ਇਹ ਪਾਕਿਸਤਾਨ ਤੋਂ ਨੇ। ਤੇ ਜਿਹੜੀ ਆਪਣੀ I C C ਹੈ ਜੀ, ਉਹਦੇ ਹੈਗੇ ਨੇ ਜੈ ਸ਼ਾਹ। ਤੇ ਉਸ ਤੋਂ ਇਲਾਵਾ ਜਿਹੜੀ B C C I ਹੈ India the, Board of Cricket Control of India ਹੈ, ਉਹਦੇ ਹੈਗੇ ਨੇ ਜੀ ਰੋਜਰ ਬਿੰਨੀ। ਨੈਕਸਟ ਹੈ ਜੀ thirty-second question ਹੈ, According to the Speed Test Global Index of February twenty twenty-five, which Indian city recorded the slowest net the speed ਦੇ ਵਿੱਚ ਪੁੱਛਿਆ ਗਿਆ ਜੀ ਕਿ ਸਲੋਐਸਟ ਕੌਣ ਰਿਹਾ ਹੈ। ਇਹ ਊਕਲਾ ਦੀ ਰਿਪੋਰਟ ਆਈ ਹੈ ਜੀ। ਊਕਲਾ ਕੀ ਹੈ? ਇੱਕ U S A based company ਹੈ ਜਿਹੜੀ ਇੰਟਰਨੈਟ ਸਪੀਡ ਤੇ ਐਨਾਲਾਈਸਿਸ ਕਰਦੀ ਹੈ। ਉਹਦੇ ਵਿੱਚੋਂ ਇੰਡੀਆ ਦਾ ਜੀ ਜਿਹੜਾ ਸਭ ਤੋਂ ਸਲੋਐਸਟ ਸ਼ਹਿਰ ਆ, ਉਹ ਮੁੰਬਈ ਹੈ ਤੇ ਮੁੰਬਈ ਦਾ ਇੰਡੀਆ ਦੇ ਵਿੱਚ ਸਭ ਤੋਂ ਘੱਟ ਰੈਂਕ ਹੈ ਤੇ ਦੁਨੀਆ ਦੇ ਵਿੱਚ ਇੱਕ ਸੌ ਤੇਈਵਾਂ ਰੈਂਕ ਹੈ ਤੇ ਇਹਦੀ ਸਪੀਡ ਆਈ ਹੈ ਜੀ ਅਠਵੰਜਾ ਪੁਆਇੰਟ ਚੌਵੀ M B P S। ਉਸ ਤੋਂ ਇਲਾਵਾ ਦਿੱਲੀ ਹੈ ਜੀ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਟੌਪ ਤੇ ਰਿਹਾ, ਬਟ ਇਹਦੀ ਜਿਹੜੀ ਦੁਨੀਆ ਦੇ ਵਿੱਚ ਰੈਂਕ ਹੈ ਉਨਾਸੀਵਾਂ ਆਇਆ ਹੈ। ਜੇ ਦੁਨੀਆ ਦੇ ਵਿੱਚ ਪੁੱਛ ਲਿਆ ਜਾਵੇ ਕਿ ਕਿਹੜੇ ਸ਼ਹਿਰ ਦਾ ਸਭ ਤੋਂ ਤੇਜ਼ ਇੰਟਰਨੈਟ ਹੈ, ਉਹ ਹੈਗਾ ਜੀ ਸਿੰਗਾਪੁਰ ਦੇ ਵਿੱਚ, ਸਿੰਗਾਪੁਰ ਸਿਟੀ। ਨੈਕਸਟ ਹੈ ਜੀ thirty-third, Which country assumed the chairmanship of BIMSTEC for the next two years starting April fourth? BIMSTEC ਦੀ ਪੁੱਛੀ ਗਈ ਜੀ ਅਗਲੇ ਦੋ ਸਾਲਾਂ ਲਈ ਪ੍ਰਧਾਨਗੀ ਕੌਣ ਕਰੂਗਾ? ਬੰਗਲਾਦੇਸ਼ ਕਰੂਗਾ। ਪਹਿਲਾਂ ਥਾਈਲੈਂਡ ਕਰ ਰਿਹਾ ਸੀ, ਥਾਈਲੈਂਡ ਤੋਂ ਬਾਅਦ ਹੈ ਜੀ ਜਿਹੜਾ ਬੰਗਲਾਦੇਸ਼ ਕਰੂਗਾ। ਇਹ ਛੇਵੇਂ ਨੰਬਰ ਦੀ ਮੀਟਿੰਗ ਹੋਈ ਹੈ ਜੀ, ਉਹਦੇ ਵਿੱਚ ਫੈਸਲਾ ਲਿਆ ਗਿਆ, ਜਿਹੜੀ ਕਿ ਬੈਂਕਾਕ ਦੇ ਵਿੱਚ ਹੋਈ ਹੈ।
ਬੈਂਕਾਕ ਦੇ ਵਿੱਚ ਹੋਈ ਹੈ। ਨੈਕਸਟ ਹੈ ਜੀ, On which date is Samata Divas observed to mark the birth anniversary of Babu Jagjivan Ram? ਜਿਹੜੇ ਬਾਬੂ ਜਗਜੀਵਨ ਰਾਮ ਹੋਏ ਨੇ ਜੀ, ਇਹਨਾਂ ਦੀ ਬਰਥ ਐਨੀਵਰਸਰੀ ਸੀਗੀ ਪੰਜ ਅਪ੍ਰੈਲ ਨੂੰ, ਜਿਨ੍ਹਾਂ ਦੀ ਯਾਦ ਦੇ ਵਿੱਚ ਸਮਤਾ ਦਿਵਸ ਮਨਾਇਆ ਜਾਂਦਾ। ਬਾਬੂ ਜਗਜੀਵਨ ਰਾਮ ਨੇ ਜੀ, ਇਹ ਫਰੀਡਮ ਫਾਈਟਰ ਹੋਏ ਨੇ, ਸਮਾਜ ਸੁਧਾਰਕ ਹੋਏ ਨੇ ਤੇ ਇਹਨਾਂ ਦਾ ਜਨਮ ਹੈ ਜੀ ਜਿਹੜਾ ਬਿਹਾਰ ਦਾ ਆ। ਉਸ ਤੋਂ ਇਲਾਵਾ ਇਹਨਾਂ ਦਾ ਜਨਮ ਹੋਇਆ ਸੀ ਜੀ ਪੰਜ ਅਪ੍ਰੈਲ ਉੱਨੀ ਸੌ ਅੱਠ ਨੂੰ ਤੇ ਇਹਨਾਂ ਦੇ ਜਨਮ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਜੀ ਸਮਤਾ ਦਿਵਸ। ਨੈਕਸਟ ਹੈ ਜੀ, which two Harappan sites in Haryana have been declared as protected archaeological monuments in March twenty twenty-five? Haryana ਦੀ ਦੋ ਸਾਈਟਸ ਨੇ ਜੀ ਜਿਨ੍ਹਾਂ ਨੂੰ ਕੀ ਕੀਤਾ ਗਿਆ, ਹੜੱਪਾ ਸਾਈਟਸ ਵਜੋਂ ਪ੍ਰੋਟੈਕਟਡ ਸਾਈਟਸ ਦੇ ਵਿੱਚ ਰੱਖਿਆ ਗਿਆ ਹੈ। ਉਹ ਹੈਗੀਆਂ ਨੇ ਜੀ, ਇੱਕ ਹੈਗੀ ਆ, ਬੀ ਆਪਸ਼ਨ ਸਹੀ ਹੈ ਜੀ, ਮਿਥਾਲਲ, ਇੱਕ ਤਿਗਰਾਨਾ। ਇਹ ਪੈਂਦੀਆਂ ਨੇ ਜੀ ਹਰਿਆਣਾ ਦੀ ਭਿਵੰਡੀ ਡਿਸਟ੍ਰਿਕਟ 'ਚ ਪੈਂਦੀਆਂ ਨੇ ਤੇ ਜਿਹੜਾ ਇਹਨਾਂ ਦਾ ਇਤਿਹਾਸ ਦੱਸਿਆ ਜਾਂਦਾ ਲਗਭਗ ਚੁਤਾਲੀ ਸੌ ਸਾਲ ਪੁਰਾਣਾ ਆ, ਜਦੋਂ ਤੋਂ ਇਹਨਾਂ ਨੂੰ ਇਤਿਹਾਸਿਕ ਮਹੱਤਤਾ ਵਜੋਂ ਘੋਸ਼ਿਤ ਕੀਤਾ ਗਿਆ। ਨੈਕਸਟ ਹੈ ਜੀ, ਥਰਟੀ ਸਿਕਸਥ ਕੁਐਸਚਨ ਹੈ, What is the new excise duty per liter on petrol after the two percent hike announced by Indian government in April twenty twenty-five? ਦੋ ਪਰਸੈਂਟ ਹੈ ਜੀ ਜਿਹੜਾ ਐਕਸਾਈਜ਼ ਡਿਊਟੀ ਦੇ ਵਿੱਚ ਵਾਧਾ ਹੋਇਆ ਸੀ, ਤਾਂ ਪੁੱਛਿਆ ਗਿਆ ਪੈਟਰੋਲ ਦੇ ਉੱਤੇ ਐਕਸਾਈਜ਼ ਡਿਊਟੀ ਹੁਣ ਕਿੰਨੀ ਲੱਗਦੀ ਹੈ? ਤੇਰਾਂ ਲੱਗਦੀ ਹੈ। ਜੇ ਡੀਜ਼ਲ ਤੇ ਪੁੱਛਿਆ ਜਾਂਦਾ, ਉਹ ਲੱਗਦੀ ਹੈ ਜੀ ਦਸ। ਨੈਕਸਟ ਹੈ ਜੀ, Why did Saudi Arabia impose a temporary visa ban on fourteen countries including India twenty twenty-five? Saudi Arab ਨੇ ਜੀ ਵੀਜ਼ੇ ਤੇ ਬੈਨ ਲਗਾਇਆ ਹੈ ਹਜ ਕਰਕੇ, ਇਸ ਕਰਕੇ ਦੀ ਸਹੀ option A, to control overcrowding during Hajj। ਇਹ ਜਿਹੜਾ ਬੈਨ ਹੈ ਜੀ ਹਜ ਦੇ ਐਂਡ ਤੱਕ ਚੱਲੂਗਾ, ਜਿਹੜਾ ਕਿ ਮਿਡ ਜੂਨ ਤੱਕ ਹੋਏਗਾ। ਨੈਕਸਟ ਹੈ ਜੀ, In which region of Kazakhstan has the country's largest reserve of air rare earth metal have been discovered? Rare earth ਉਹ ਮੈਟਲਸ ਹੁੰਦੇ ਨੇ ਜੀ ਜਿਨ੍ਹਾਂ ਦੀ ਜਿਹੜਾ ਯੂਜ਼ ਹੈ ਇਲੈਕਟ੍ਰਿਕ ਡਿਵਾਈਸ 'ਚ ਕੀਤਾ ਜਾਂਦਾ, ਬੈਟਰੀਜ਼ 'ਚ ਕੀਤਾ ਜਾਂ ਵਿੰਡ ਟਰਬਾਈਨਸ ਵਗੈਰਾ ਹੋਰ ਚੀਜ਼ਾਂ ਦੇ ਵਿੱਚ ਕੀਤਾ ਜਾਂਦਾ ਹੈ। ਇਹ ਮਿਲੇ ਨੇ ਜੀ ਕਜ਼ਾਕਿਸਤਾਨ ਦੇ ਕਾਰਾਗੰਦਾ ਰੀਜਨਸ ਦੇ ਵਿੱਚ। ਨੈਕਸਟ ਹੈ ਜੀ, What was the theme of sixth BIMSTEC Summit held in Bangkok? ਇਹਦੀ ਜਿਹੜੀ ਥੀਮ ਹੈਗੀ ਹੈ ਜੀ, ਉਹ ਹੈਗੀ ਆ prosper prosperous resilient and open BIMSTEC, ਜਿਹਦੀ ਕਿ ਦੋ ਸਾਲਾਂ ਲਈ ਪ੍ਰਧਾਨਗੀ ਅੱਗੇ ਬੰਗਲਾਦੇਸ਼ ਕਰੂਗਾ। ਨੈਕਸਟ ਹੈ ਜੀ, Which game marked the beginning of eleventh Pondicherry Heritage Festival in twenty twenty-five? ਇਹ ਜਿਹੜੀਆਂ ਗੇਮਸ ਨੇ ਜੀ, ਸਟਰੀਟ ਗੇਮਸ ਨੇ, ਵਿਧੀ ਵਿਲੈਟੂ। ਨੈਕਸਟ ਕੁਐਸਚਨ ਹੈ ਜੀ, What is the length of new Pamban Rail Bridge, bridge inaugurated by P M Modi in Tamil Nadu? Pamban rail bridge ਹੈ ਜੀ ਜਿਹੜਾ, ਇਹਦੀ ਲੰਬਾਈ ਹੈਗੀ ਆ ਦੋ ਪੁਆਇੰਟ ਜ਼ੀਰੋ ਅੱਠ ਕਿਲੋਮੀਟਰ। ਇਹ ਜਿਹੜਾ ਤਾਮਿਲਨਾਡੂ ਨੂੰ ਜੀ ਰਾਮੇਸ਼ਵਰਮ ਦੇ ਨਾਲ ਜੋੜਦਾ ਹੈ ਤੇ ਵਰਟੀਕਲ ਬ੍ਰਿਜ ਹੈ। ਨੈਕਸਟ ਕੁਐਸਚਨ ਹੈ ਜੀ, What is the objective of Indian government's One State One R R B policy? Indian government ਦੀ ਜੀ ਜਿਹੜੀ ਇਹ ਪਾਲਿਸੀ, ਇਹਦਾ ਕੀ ਪਰਪਸ ਹੈ? ਇਹਦਾ ਸਹੀ ਆਪਸ਼ਨ ਬਣਦੀ ਹੈ ਜੀ to consolidate regional rural banks। ਇਹਦੇ ਤਹਿਤ ਕੀ ਕੀਤਾ ਜਾਊਗਾ ਜੀ? ਜਿਹੜੇ ਤਰਤਾਲੀ ਬੈਂਕ ਚੱਲ ਰਹੇ ਨੇ ਇਸ ਟਾਈਮ, ਤਰਤਾਲੀ ਰੀਜਨਲ ਬੈਂਕ ਨੇ ਜੀ, ਉਹਨਾਂ ਦੀ ਗਿਣਤੀ ਘਟਾ ਕੇ ਅਠਾਈ ਕਰਨਾ ਹੈ। ਕੁਐਸਚਨ ਹੈ ਜੀ ਤਰਤਾਲੀ ਕੁਐਸਚਨ, ਫੋਰਟੀ ਥਰਡ ਕੁਐਸਚਨ ਹੈ ਜੀ, What was the theme of World Health Day? World Health Day the theme ਹੈਗੀ ਹੈ ਜੀ ਇਸ ਵਾਰ Healthy Beginning, Hopeful Futures। Next question ਹੈ ਜੀ, Which Indian city topped in the fixed broadband speed as per Ookla's February twenty twenty-five report? Ookla the report ਮੁਤਾਬਿਕ ਜੀ ਜਿਹੜਾ ਸਭ ਤੋਂ ਤੇਜ਼ ਨੈਟ ਵਾਲਾ ਸ਼ਹਿਰ ਹੈ ਇੰਡੀਆ ਦੇ ਵਿੱਚ ਦਿੱਲੀ ਹੈ, ਬਟ ਵਰਲਡ ਦੇ ਵਿੱਚ ਇਹਦਾ ਰੈਂਕ ਹੈਗਾ ਜੀ 89th। ਨੈਕਸਟ ਕੁਐਸਚਨ ਹੈ ਜੀ, Who is the current president of International Cricket Council? I C C ਦੇ ਪੁੱਛੇ ਗਏ ਨੇ ਜੀ ਕੌਣ ਨੇ ਪ੍ਰੈਜ਼ੀਡੈਂਟ, ਉਹ ਹੈਗੇ ਨੇ ਜੀ ਇੰਡੀਅਨ ਨੇ ਜੇ ਸ਼ਾਹ, ਤੇ A C C ਦੇ ਆਪਾਂ ਪਿੱਛੇ ਕਰਕੇ ਗਏ ਆ ਮੋਹਸਿਨ ਨਕਵੀ, ਤੇ B C C I ਦੇ ਹੈਗੇ ਨੇ ਜੀ ਰੋਜਰ ਬਿੰਨੀ। ਨੈਕਸਟ ਕੁਐਸਚਨ ਹੈ ਜੀ, Which anniversary of diplomatic relations between China and India was marked in twenty twenty-five? China ਤੇ ਇੰਡੀਆ ਦੇ ਡਿਪਲੋਮੈਟਿਕ ਰਿਲੇਸ਼ਨਸ ਨੇ ਜੀ ਜਿਹੜੇ, ਉਹਨਾਂ ਨੂੰ ਪਚੱਤਰ ਸਾਲ ਹੋ ਚੁੱਕੇ ਨੇ ਤੇ ਜਿਹੜੀ ਦੀ ਸੈਲੀਬ੍ਰੇਸ਼ਨ ਕੀਤੀ ਗਈ ਸੀ ਇੰਡੀਆ ਦੇ ਵਿੱਚ ਕੀਤੀ ਗਈ ਸੀ, ਚਾਈਨੀਜ਼ ਐਮਬੈਸੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, What metaphor did President Xi Jinping use to describe the cooperation between China and India in twenty twenty-five? ਇਹਦੇ ਲਈ ਉਹਨਾਂ ਨੇ ਜਿਹੜਾ ਮੈਟਾਫੋਰ ਯੂਜ਼ ਕੀਤਾ ਜੀ, ਜਿਹੜੇ ਚਾਈਨਾ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਕੀਤਾ ਬੀ ਆਪਸ਼ਨ ਹੈ ਜੀ, ਚਾਈਨੀਜ਼ ਦੇ ਵਰਡ ਵੀ ਯੂਜ਼ ਕੀਤੇ, cooperative past the dukes of the dragon and the elephant। Next question ਹੈ ਜੀ, On April one, twenty twenty-five, which Indian Union Territory launched a free bus service for women? ਇਹ ਕੀਤੀ ਗਈ ਹੈ ਜੀ ਫ੍ਰੀ ਬੱਸ ਸੇਵਾ ਸ਼ੁਰੂ ਕੀਤੀ ਗਈ ਹੈ ਯੂਨੀਅਨ ਟੈਰੀਟਰੀ ਜੰਮੂ ਐਂਡ ਕਸ਼ਮੀਰ ਦੁਆਰਾ ਸ਼ੁਰੂ ਕੀਤੀ ਗਈ ਹੈ, ਉਹਨਾਂ ਦੇ ਸੀਐਮ ਉਮਰ ਅਬਦੁੱਲਾ ਦੁਆਰਾ। ਨੈਕਸਟ ਕੁਐਸਚਨ ਹੈ ਜੀ, ਸੇਮ ਆ ਗਿਆ, Who inaugurated the free bus service for women in Jammu Kashmir and on April one, twenty twenty-five? ਇਹ ਕੀਤੀ ਗਈ ਹੈ ਜੀ ਉਹਨਾਂ ਦੇ ਸੀਐਮ ਉਮਰ ਅਬਦੁੱਲਾ ਦੁਆਰਾ। ਨੈਕਸਟ ਕੁਐਸਚਨ ਹੈ ਜੀ, Which governor inaugurated the sixty-second National Maritime Day in Mumbai on April five, twenty twenty-five? April ਪੰਜ ਨੂੰ ਜੀ ਨੈਸ਼ਨਲ ਮੈਰੀਟਾਈਮ ਡੇ ਮਨਾਇਆ ਗਿਆ। ਉਸ ਤੋਂ ਇਲਾਵਾ ਮੈਰੀਟਾਈਮ ਵੀਕ ਵੀ ਮਨਾਇਆ ਗਿਆ, ਜਿਹੜਾ ਕਿ ਤੀਹ ਮਾਰਚ ਤੋਂ ਲੈ ਕੇ ਜੀ ਪੰਜ ਅਪ੍ਰੈਲ ਤੱਕ ਚੱਲਣਾ ਸੀ, ਪੰਜ ਅਪ੍ਰੈਲ ਤੱਕ ਚੱਲਣਾ ਸੀ। ਇਹਦੀ ਜਿਹੜੀ ਕੀਤਾ ਗਿਆ ਜੀ ਸ਼ੁਰੂਆਤ, ਉਦਘਾਟਨ ਕੀਤਾ ਗਿਆ ਹੈ ਮਹਾਰਾਸ਼ਟਰ ਦੇ ਗਵਰਨਰ ਸੀਪੀ ਰਾਧਾ ਕ੍ਰਿਸ਼ਨਨ ਦੁਆਰਾ ਕੀਤਾ ਗਿਆ ਆ ਮੁੰਬਈ ਦੇ ਰਾਜ ਭਵਨ ਤੋਂ। ਨੈਕਸਟ ਕੁਐਸਚਨ ਹੈ ਜੀ, What change did the R B I announce regarding A T M withdrawal charges effective May one, twenty twenty-five? R B I ਨੇ ਜਿਹੜੇ A T M ਦੇ ਵਿੱਚ ਚੇਂਜਸ ਕੀਤੇ ਨੇ ਜੀ, ਉਹਨਾਂ ਦੀ ਦਰ ਜਿਹੜੀ ਵਧੀ ਹੈ, increased from twenty-one rupees to twenty-three per transaction ਹੋਏਗੀ। ਨੈਕਸਟ ਕੁਐਸਚਨ ਹੈ ਜੀ, Who was appointed as the new chairperson of the Pension Fund Regulatory and Development Authority of in April twenty twenty-five? ਇਹਦੇ ਬਣੇ ਨੇ ਜੀ ਬੀ ਆਪਸ਼ਨ ਹੈ ਜੀ ਸਿਵਾ ਸੁਬਰਮਨਿਅਮ ਰਮਨ।
ਨੈਕਸਟ ਕੁਐਸਚਨ ਹੈ ਜੀ, which renowned renowned actor was appointed as the chairperson of F I C C I's Media and Entertainment Committee South? South India the industry ਦੇ ਲਈ ਜੀ, ਮੂਵੀਜ਼ ਦੇ ਲਈ ਕਿਹਨੇ, ਕਿਹੜੇ ਐਕਟਰ ਨੂੰ ਅਪਾਇੰਟਮੈਂਟ ਕੀਤਾ ਗਿਆ ਐਜ਼ ਅ ਚੇਅਰਪਰਸਨ? ਉਹ ਕੀਤਾ ਗਿਆ ਜੀ ਕਮਲ ਹਸਨ ਨੂੰ। ਨੈਕਸਟ ਕੁਐਸਚਨ ਹੈ ਜੀ, What is the name of the poverty eradication initiative launched by Andhra Pradesh on Yugadi? ਇਹਨੂੰ ਉਗਾਦੀ ਵੀ ਕਹਿ ਦਿੰਦੇ ਆ, ਯੁਗਾਦੀ ਵੀ ਕਹਿ ਦਿੰਦੇ ਆ। ਮਾਰਚ ਤੀਹ, ਦੋ ਹਜ਼ਾਰ ਪੱਚੀ। ਇਹ ਕੀਤਾ ਗਿਆ ਜੀ ਉਹਨਾਂ ਨੇ ਜ਼ੀਰੋ ਪਾਵਰਟੀ P four policy. ਜਿਹੜਾ P four ਹੈ, ਇਹ ਹੈਗਾ ਜੀ ਪਬਲਿਕ ਪ੍ਰਾਈਵੇਟ ਪੀਪਲ ਪਾਰਟਨਰਸ਼ਿਪ ਹੈ। ਇਹ ਇਨੀਸ਼ੀਏਟਿਵ ਕੀ ਕਰੂਗਾ ਜੀ? ਗਵਰਨਮੈਂਟ ਹੋਊਗੀ, ਪ੍ਰਾਈਵੇਟ ਸੈਕਟਰ ਹੋਊਗੀ ਤੇ ਜਿਹੜੀ ਪਬਲਿਕ ਹੋਊਗੀ, ਉਹਨਾਂ ਦੀ ਕੋਲੈਬੋਰੇਸ਼ਨ ਨੂੰ ਦਰਸਾਉਂਦਾ ਆ। ਤੇ ਇਹਦਾ ਜਿਹੜਾ ਜ਼ੀਰੋ ਪਾਵਰਟੀ ਹੈ, ਇਹਦਾ ਮਤਲਬ ਹੈ ਜੀ ਕਿ ਇਹ ਕੀ ਕਹਿੰਦੇ ਨੇ ਕਿ ਅਸੀਂ ਦੋ ਹਜ਼ਾਰ ਸੰਤਾਲੀ ਤੱਕ ਕੀ ਕਰਨਾ ਆ? ਆਂਧਰਾ ਪ੍ਰਦੇਸ਼ ਦੇ ਵਿੱਚੋਂ ਗਰੀਬੀ ਨੂੰ ਖਤਮ ਕਰਨਾ ਹੈ। ਨੈਕਸਟ ਕੁਐਸਚਨ ਹੈ ਜੀ, How many medals did India win at the twenty twenty-five Senior Asian Wrestling Championship in Amman, Jordan? Amman ਦੇ ਵਿੱਚ ਜੀ ਜਿਹੜੀ ਚੈਂਪੀਅਨਸ਼ਿਪ ਹੋਈ ਹੈ ਏਸ਼ੀਅਨ ਰੈਸਲਿੰਗ, ਉਹਦੇ ਵਿੱਚ ਇੰਡੀਆ ਦੇ ਕਿੰਨੇ ਮੈਡਲ ਆਏ ਨੇ? ਉਹਦੇ ਵਿੱਚ ਟੋਟਲ ਇੰਡੀਆ ਦੇ ਦਸ ਮੈਡਲ ਆਏ ਨੇ ਜੀ, ਜਿਹਦੇ ਵਿੱਚ ਇੱਕ ਗੋਲਡ ਹੈ, ਤਿੰਨ ਸਿਲਵਰ ਨੇ ਤੇ ਛੇ ਜਿਹੜੇ ਨੇ ਬ੍ਰੌਂਜ਼ ਮੈਡਲ ਨੇ। ਨੈਕਸਟ ਕੁਐਸਚਨ ਹੈ ਜੀ, What was the theme of International Mine Awareness Day observed on April twenty twenty-five? ਜਿਹੜਾ ਮਾਈਨ ਅਵੇਅਰਨੈਸ ਡੇ ਹੈ ਜੀ, ਉਹਦੀ ਇਸ ਵਾਰ ਦੀ ਥੀਮ ਕੀ ਆ? ਸਹੀ ਆਪਸ਼ਨ ਹੈ ਜੀ ਇਹਦੀ B option, Safe Future Start Here. Next question ਹੈ ਜੀ, Which Hollywood actor known for the roles in Top Gun and Batman Forever passed away at sixty-five in April twenty twenty-five? Actor ਦਾ ਨਾਮ ਦੱਸਣਾ ਜੀ, ਹਾਲੀਵੁੱਡ ਐਕਟਰ ਨੇ ਜਿਹਨਾਂ ਦੀ ਡੈਥ ਹੋਈ ਆ, ਵਾਲ ਕਿਲਮਰ, ਬੀ ਆਪਸ਼ਨ ਸਹੀ ਹੈ। Which agriculture product from Warangal, Telangana received the G I tag April twenty twenty-five? ਇਹ ਮਿਲਿਆ ਜੀ ਚਪਾਤਾ ਚਿੱਲੀ ਨੂੰ, ਏ ਆਪਸ਼ਨ ਹੈ, ਜਾਂ ਛਾਪਤਾ ਚਿੱਲੀ। ਨੈਕਸਟ ਕੁਐਸਚਨ ਹੈ ਜੀ, Which Indian Prime Minister was conferred with Sri Lanka's highest civilian award, the Mitra Vibhushan, on April fifth, twenty twenty-five? ਇਹ ਮਿਲਿਆ ਜੀ, ਜਿਹੜਾ ਅਵਾਰਡ ਮਿਲਿਆ ਹੈ ਨਰਿੰਦਰ ਮੋਦੀ ਨੂੰ ਮਿਲਿਆ ਹੈ ਮਿੱਤਰ ਵਿਭੂਸ਼ਣ, ਜਿਹੜਾ ਕਿ ਸ਼੍ਰੀਲੰਕਾ ਦਾ ਸਭ ਤੋਂ ਵੱਡਾ ਅਵਾਰਡ ਹੈ। ਨੈਕਸਟ ਕੁਐਸਚਨ ਹੈ ਜੀ, Which state government initiated the Adarsh Sanskrit Village Program to promote Sanskrit? ਇਹ ਸ਼ੁਰੂ ਕੀਤਾ ਗਿਆ ਹੈ ਜੀ ਉੱਤਰਾਖੰਡ ਦੁਆਰਾ ਸੰਸਕ੍ਰਿਤ ਨੂੰ ਪ੍ਰਮੋਟ ਕਰਨ ਦੇ ਲਈ। ਇਹਦੇ ਵਿੱਚ ਕੀ ਕੀਤਾ ਜਾਊਗਾ ਜੀ? ਉੱਤਰਾਖੰਡ ਦੇ ਜਿੰਨੇ ਵੀ ਜ਼ਿਲ੍ਹੇ ਨੇ, ਜਿਵੇਂ ਉੱਤਰਾਖੰਡ ਦੇ ਟੋਟਲ ਜ਼ਿਲ੍ਹੇ ਹੈਗੇ ਨੇ ਜੀ ਤੇਰਾਂ, ਤੇਰਾਂ ਜ਼ਿਲ੍ਹਿਆਂ ਦੇ ਵਿੱਚ ਹਰੇਕ ਪਿੰਡ ਦੇ ਵਿੱਚੋਂ ਘੱਟੋ ਘੱਟ ਇੱਕ ਪਿੰਡ ਨੂੰ ਕੀ ਕੀਤਾ ਜਾਊਗਾ ਜੀ? ਸੰਸਕ੍ਰਿਤ ਦੀ ਜਿਹੜੀ ਸਿੱਖਿਆ ਦਿੱਤੀ ਜਾਊਗੀ। ਨੈਕਸਟ ਕੁਐਸਚਨ ਹੈ ਜੀ, Which organization did N Chandrasekaran Join as part of I M F Managing Directors Advisory Council? ਇਹ ਕੀਤਾ ਗਿਆ ਜੀ ਜਿਹੜਾ Advisory Council on Entrepreneurship and Growth, ਜਿਹਦੇ ਅਕੋਰਡਿੰਗ ਕੀ ਹੋਈ ਹੈ ਜੀ, ਜਿਹੜੇ ਐਨ ਚੰਦਰਸ਼ੇਖਰ ਨੇ, ਉਹਨਾਂ ਦੀ ਅਪਾਇੰਟਮੈਂਟ ਹੋਈ ਹੈ। ਨੈਕਸਟ ਕੁਐਸਚਨ ਹੈ ਜੀ, What is the primary aim of Palna scheme under Mission Shakti? ਜਿਹੜਾ ਮਿਸ਼ਨ ਸ਼ਕਤੀ ਹੈ ਜੀ, ਇਹਦੇ ਵਿੱਚ ਕੀ ਕੀਤਾ ਗਿਆ ਸੀ ਕਿ ਦੋ ਹਜ਼ਾਰ ਇੱਕੀ ਬਾਈ ਅਤੇ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਪੀਰੀਅਡ ਦੇ ਵਿੱਚ ਔਰਤਾਂ ਦੀ ਜਿਹੜੀ ਓਵਰਆਲ ਤਰੱਕੀ ਆ, ਉਹਦੇ ਲਈ ਸ਼ੁਰੂ ਕੀਤਾ ਗਿਆ ਸੀ। ਤੇ ਇਹਦੇ ਮਿਸ਼ਨ ਦੇ ਤਹਿਤ ਜਿਹੜੀ ਪਾਲਣਾ ਸਕੀਮ ਆਂਦੀ ਹੈ ਜੀ, ਉਹਦੇ ਵਿੱਚ ਕੀ ਕੀਤਾ ਗਿਆ? ਬੀ ਆਪਸ਼ਨ ਸਹੀ ਬਣੇਗੀ ਕਿ ਜਿਹੜੇ ਛੇ ਮਹੀਨੇ ਤੋਂ ਲੈ ਕੇ ਛੇ ਸਾਲ ਤੱਕ ਦੇ ਬੱਚੇ ਨੇ, ਉਹਨਾਂ ਦੀ ਕੇਅਰ ਕੀਤੀ ਜਾਊਗੀ ਵਰਕਿੰਗ ਵੂਮਨਸ the, offering day care facilities for children of working mother ਛੇ ਮਹੀਨੇ ਤੋਂ ਲੈ ਕੇ ਜੀ ਇਹਦੀ ਹੋਊਗੀ ਛੇ ਸਾਲ ਤੱਕ। ਨੈਕਸਟ ਕੁਐਸਚਨ ਹੈ ਜੀ, Where is the Startup Mahakumbh twenty twenty-five scheduled to take place? ਜਿਹੜਾ ਸਟਾਰਟਅਪ ਮਹਾਕੁੰਭ ਹੈ ਜੀ, ਉਹ ਸਟਾਰਟ ਕੀਤੇ ਗਏ ਨੇ ਨਵੀਂ ਦਿੱਲੀ ਦੇ ਵਿੱਚੋਂ। ਇਹ ਹੈਗਾ ਜੀ ਜਿਹੜਾ ਡਿਪਾਰਟਮੈਂਟ ਫॉर ਪ੍ਰਮੋਸ਼ਨ ਤੇ ਇੰਡਸਟਰੀ ਤੇ ਇੰਟਰਨਲ ਟ੍ਰੇਡ ਵਾਲਾ ਹੈ, ਉਹਨਾਂ ਨੇ ਕੀ ਕੀਤਾ ਜੀ, ਮਿਨਿਸਟਰੀ ਆਫ ਕਮਰਸ ਤੇ ਇੰਡਸਟਰੀ ਦੇ ਅੰਡਰ ਸਟਾਰਟਅਪ ਦਾ ਜਿਹੜਾ ਸੈਕੰਡ ਐਡੀਸ਼ਨ ਹੈ ਸ਼ੁਰੂ ਕੀਤਾ ਜੀ ਚਾਰ ਤੋਂ ਲੈ ਕੇ ਛੇ ਤੱਕ। ਨਾਮ ਇਹਦਾ ਮਹਾਕੁੰਭ ਤੇ ਰੱਖਿਆ ਗਿਆ ਹੈ ਤੇ ਨਵੀਂ ਦਿੱਲੀ ਤੋਂ ਸਟਾਰਟ ਹੋਏ ਨੇ। ਨੈਕਸਟ ਕੁਐਸਚਨ ਹੈ ਜੀ, Which Indian boxer became the first to be, win the global sorry win the gold at World Boxing Cup twenty twenty-five? ਇਹ ਜਿੱਤੇ ਹੈ ਜੀ ਹਿਤੇਸ਼ ਗੁਲੀਆ ਨੇ। ਨੈਕਸਟ ਕੁਐਸਚਨ ਹੈ ਜੀ, What is the theme of the International Day of Sport for Development and Peace twenty twenty-five? ਇਹਦੀ ਸਹੀ ਆਪਸ਼ਨ ਹੈ ਜੀ, ਜਿਹੜੀ ਥੀਮ ਹੈ Leveling the Playing Field: Sport for Social Inclusion. Next question ਹੈ ਜੀ, How many G I tag did West Bengal secure for new products in twenty-five? ਜਿਹੜੇ G I tag ਮਿਲੇ ਨੇ ਜੀ, ਉਹ ਮਿਲੇ ਨੇ ਪੰਜ ਪ੍ਰੋਡਕਟਸ ਦੇ ਲਈ ਵੈਸਟ ਬੰਗਾਲ ਨੂੰ। ਨੈਕਸਟ ਕੁਐਸਚਨ ਹੈ ਜੀ, Which country launched a new space mission to explore Mars on April tenth, twenty twenty-five? ਜਿਹੜਾ ਮਿਸ਼ਨ ਲਾਂਚ ਕੀਤਾ ਜੀ, ਇੰਡੀਆ ਨੇ ਕੀਤਾ ਮਾਰਸ ਦੇ ਲਈ, ਜਿਹਦਾ ਨਾਮ ਹੈ ਮੰਗਲਯਾਨ ਦੋ। ਨੈਕਸਟ ਕੁਐਸਚਨ ਹੈ ਜੀ, Which state launched the Har Khet Swasth Khet initiative to boost soil health? ਇਹ ਹਰਿਆਣਾ ਦੁਆਰਾ ਸ਼ੁਰੂ ਕੀਤਾ ਗਿਆ ਜੀ, ਜਿਹਦੇ ਵਿੱਚ ਮਿੱਟੀ ਦੀ ਗੁਣਵੱਤਾ ਤੇ ਧਿਆਨ ਦਿੱਤਾ ਜਾਊਗਾ ਤੇ ਮਿੱਟੀ ਦੇ ਸੈਂਪਲ ਲਏ ਜਾਣਗੇ। ਉਸ ਤੋਂ ਨੈਕਸਟ ਕੁਐਸਚਨ ਹੈ ਜੀ, What is the, what is the percentage of reservation announced for Agniveer in Haryana Police jobs? Haryana ਜਿਹੜੀ ਜੀ, ਹਰਿਆਣਾ ਸਰਕਾਰ ਦੁਆਰਾ ਅਗਨੀਵੀਰ ਦੇ ਵਿੱਚ ਜਿਹੜੇ ਜਵਾਨ ਆਣਗੇ, ਉਹਨਾਂ ਦੇ ਹਰਿਆਣਾ ਪੁਲਿਸ ਦੇ ਵਿੱਚ ਰਿਜ਼ਰਵੇਸ਼ਨ ਰੱਖੀ ਗਈ ਹੈ। ਪੁੱਛਿਆ ਗਿਆ ਕਿ ਕਿੰਨੀ ਰੱਖੀ ਗਈ ਹੈ? ਵੀਹ ਪਰਸੈਂਟ ਇਹਦਾ ਆਨਸਰ ਹੈ। ਨੈਕਸਟ ਹੈ ਜੀ, Which city honored President Draupadi Murmu with the City Key of Honour? ਇਹ ਜੀ ਜਦੋਂ ਦ੍ਰੋਪਦੀ ਮੁਰਮੂ ਪੁਰਤਗਾਲ ਦੀ ਯਾਤਰਾ ਤੇ ਗਏ ਨੇ ਚਾਰ ਦਿਨ ਦੇ ਲਈ, ਉੱਥੇ ਦੇ ਸ਼ਹਿਰ ਲਿਸਬਨ ਆ, ਜਿਹਦੇ ਵਿੱਚੋਂ ਕੀ ਕੀਤਾ ਗਿਆ ਜੀ, ਦ੍ਰੋਪਦੀ ਮੁਰਮੂ ਨੂੰ ਅਵਾਰਡ ਦਿੱਤਾ ਗਿਆ ਹੈ ਸਿਟੀ ਕੀ ਆਫ ਆਨਰ the. According to the Women and Men's in India twenty twenty-four, what is the female labor force? Female labor force ਦੇ ਪਾਰਟਿਸਿਪੇਸ਼ਨ ਦੀ ਗੱਲ ਹੋ ਰਹੀ ਹੈ ਜੀ, ਕਿੰਨੀ ਹੈ? ਸਹੀ ਆਪਸ਼ਨ ਹੈ ਸੱਠ ਪੁਆਇੰਟ ਇੱਕ ਪਰਸੈਂਟ।
ਨੈਕਸਟ ਕੁਐਸਚਨ ਹੈ ਜੀ, under P M Mudra Yojana, what is the maximum loan amount under the Tarun Plus? Tarun Plus category ਹੈ ਜੀ, ਚੌਥੇ ਨੰਬਰ ਦੀ ਕੈਟਾਗਰੀ ਹੈ ਪੀਐਮ ਮੁਦਰਾ ਯੋਜਨਾ ਦੇ ਅੰਡਰ, ਜਿਹੜੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਐਡ ਹੋਈ ਸੀ। ਇਹਦੇ ਵਿੱਚ ਸਭ ਤੋਂ ਵੱਡੀ ਕੈਟਾਗਰੀ ਜੀ, ਜਿਹਦੇ ਵਿੱਚ ਵੀਹ ਲੱਖ ਤੱਕ ਦਾ ਲੋਨ ਆ ਜਿਹੜਾ ਦਿੱਤਾ ਜਾਂਦਾ ਹੈ। ਨੈਕਸਟ ਕੁਐਸਚਨ ਹੈ ਜੀ, what was the focus of India U A E talk held in New Delhi April eight? ਇਹਦੇ ਵਿੱਚ ਜੀ ਯੂਏਈ ਦੇ ਜਿਹੜੇ ਪਰਸਨਸ ਆਏ ਸੀਗੇ, ਕਰਾਊਨ ਪ੍ਰਿੰਸ ਆਏ ਸੀ, ਉਹ ਉਹਦੀ ਗੱਲ ਕੀਤੀ ਗਈ ਹੈ ਕਿ ਕਾਹਦੇ ਮੁੱਦਿਆਂ ਤੋਂ ਹੋਈ ਹੈ? ਡਿਫੈਂਸ ਕਾਰਪੋਰੇਸ਼ਨਸ ਤੇ ਗੱਲ ਹੋਈ ਹੈ। ਨੈਕਸਟ ਕੁਐਸਚਨ ਹੈ ਜੀ, what is the main objective of seventh edition of Poshan Pakhwada launched on eight April twenty twenty-five? ਇਹਦਾ ਹੈਗਾ ਜੀ ਟੈਕਲਿੰਗ ਮਾਲਨਿਊਟ੍ਰੀਸ਼ਨ, ਕੁਪੋਸ਼ਣ ਦੇ ਵਿਰੁੱਧ ਹੈ। ਨੈਕਸਟ ਹੈ ਜੀ, what is the front front runner in Gabon's presidential election schedule? Gabon ਹੈ ਜੀ ਜਿਹੜੀ, ਇਹਦੇ ਨਵੇਂ ਪ੍ਰੈਜ਼ੀਡੈਂਟ ਬਣੇ ਨੇ। ਗੈਬਨ ਕੰਟਰੀ ਅਫਰੀਕਨ ਕੰਟਰੀ ਹੈ, ਇਹ ਬਣੇ ਨੇ ਜੀ, ਬੀ ਆਪਸ਼ਨ ਸਹੀ ਹੈ, ਬਰਾਸ ਐਲੀਗਿਓ ਨਿਗੇਮਾ। ਨੈਕਸਟ ਕੁਐਸਚਨ ਹੈ ਜੀ, what is the purpose of R B I's official WhatsApp channel launched on under R B I ਕਹਿਤਾ ਹੈ? ਪਹਿਲੇ ਗੱਲ ਇਹ ਵੀ ਯਾਦ ਰੱਖਿਓ ਜੀ, ਕਿਹੜੇ ਕਿਹੜਾ ਚੈਨਲ ਆ ਤੇ ਕਿਹਦੇ ਅੰਡਰ ਇਹ ਲਾਂਚ ਹੋਇਆ? ਆਰਬੀਆਈ ਕਹਿਤਾ ਦੇ ਅੰਡਰ ਹੋਇਆ ਜੀ। ਇਹਦੀ ਸਹੀ ਆਪਸ਼ਨ ਹੈਗੀ ਹੈ ਜੀ, ਕਾਹਦੇ ਚ ਕੀ ਕਰਨਾ ਇਹਨਾਂ ਨੇ? ਫਾਈਨੈਂਸ਼ੀਅਲ ਲਿਟਰੇਸੀ ਜਿਹਨੂੰ ਪ੍ਰਮੋਟ ਕਰਨਾ ਹੈ। ਨੈਕਸਟ ਕੁਐਸਚਨ ਹੈ, what is the title of S Ambujammal autobiography translated by Shri Ram V? ਪਹਿਲਾਂ ਉਹਨਾਂ ਨੇ ਜਿਹੜੀ ਬੁੱਕ ਲਿਖੀ ਸੀ ਜੀ, ਉਹ ਹੈਗੀ ਹੈ ਨਾਨ ਕੰਦਾ ਭਾਰਤਮ, ਜਿਹੜਾ ਕਿ ਸ਼੍ਰੀ ਰਾਮ ਵੀ ਨੇ ਜਿਹੜੀ ਟਰਾਂਸਲੇਟ ਕੀਤੀ ਹੈ, ਦਾ ਇੰਡੀਆ ਆਈ ਸਾ। ਨੈਕਸਟ ਹੈ ਜੀ, how many Rafale marine fighter jet in India buying from France? France ਤੋਂ ਰੈਫਲ ਜਹਾਜ਼ ਨੇ ਜੀ ਜਿਹੜੇ ਖਰੀਦੇ ਨੇ, ਉਹ ਇੰਡੀਆ ਨੇ ਖਰੀਦੇ ਨੇ, ਛੱਬੀ ਜਹਾਜ਼ ਖਰੀਦੇ ਨੇ ਜੀ, ਜਿਹਦੇ ਵਿੱਚੋਂ ਚਾਰ ਕੀ ਹੋਣਗੇ? ਵਨ ਸੀਟਰ ਹੋਣਗੇ ਤੇ ਉਸ ਤੋਂ ਇਲਾਵਾ ਚਾਰ ਜਿਹੜੇ ਹੋਣਗੇ ਜੀ ਟੂ ਸੀਟਰ ਹੋਣਗੇ, ਜਿਹੜੇ ਕਿ ਟ੍ਰੇਨਿੰਗ ਦੇ ਲਈ ਹੋਣਗੇ। ਉਸ ਤੋਂ ਇਲਾਵਾ ਜਿਹੜੇ ਬਾਈ ਹੋਣਗੇ ਜੀ, ਉਹ ਅਲੱਗ ਤੋਂ ਜਹਾਜ਼ ਹੋਣਗੇ ਸਿੰਗਲ। ਨੈਕਸਟ ਹੈ ਜੀ, which country became the fifty-fourth signatory to Arm Atomic Accord? ਇਹ ਸਾਈਨ ਕੀਤਾ ਜੀ ਬੰਗਲਾਦੇਸ਼ ਨੇ। ਨੈਕਸਟ ਕੁਐਸਚਨ ਹੈ ਤੇ ਚੁਰੰਜਵੇਂ ਨੰਬਰ ਵਾਲੀ ਕੰਟਰੀ ਬਣ ਚੁੱਕੀ ਹੈ ਜੀ ਜਿਨ੍ਹਾਂ ਨੇ ਇਹ ਜਿਹੜੀ ਸੰਧੀ ਹੈ ਸਾਈਨ ਕੀਤੀ ਹੈ। ਨੈਕਸਟ ਕੁਐਸਚਨ ਹੈ ਜੀ, what is the principle of homeopathy highlighted on World Homeopathy Day? ਜਿਹੜਾ ਇਹਨਾਂ ਦਾ ਪ੍ਰਿੰਸੀਪਲ ਹੈ, ਜਿਹੜਾ ਸਿਧਾਂਤ ਹੈ ਜੀ, ਜਿਹੜਾ ਕਿ ਇਸ ਪਰ ਹਾਈਲਾਈਟ ਕੀਤਾ ਗਿਆ, ਉਹ ਕੀਤਾ ਗਿਆ like cures like. Thanks for watching.